ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਵਿੱਚ ਚੌਲਾਂ ਦਾ ਆਟਾ ਬਣਾਉਣ ਜਾ ਰਹੇ ਹਾਂ, ਉਹ ਵੀ ਬਹੁਤ ਹੀ ਆਸਾਨ ਤਰੀਕੇ ਨਾਲ। ਆਟਾ ਬਣਾਉਣ ਲਈ ਅਸੀਂ ਇੱਥੇ ਛੋਟੇ ਵਾਲੇ ਚੌਲ ਲਏ ਹਨ। ਆਟਾ ਬਣਾਉਣ ਲਈ ਤੁਹਾਨੂੰ ਮਹਿੰਗੇ ਚੌਲ ਲੈਣ ਦੀ ਕੋਈ ਲੋੜ ਨਹੀਂ। ਹੁਣ ਚੌਲਾਂ ਨੂੰ ਇੱਕ ਵੱਡੇ ਬਰਤਨ ਵਿੱਚ ਕੱਢ ਲਵੋ। 3 ਤੋਂ 4 ਵਾਰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਰਗੜ ਕੇ ਧੋਵੋ, ਇਸ ਦਾ ਸਾਰਾ ਸਟਾਰਚ ਨਿਕਲ ਜਾਵੇ। ਧੋਣ ਤੋਂ ਬਾਅਦ ਇਸ ਨੂੰ ਛਾਣ ਲਵੋ ਤਾਂ ਜੋ ਵਾਧੂ ਪਾਣੀ ਨਿਕਲ ਜਾਵੇ।
ਹੁਣ ਆਪਾਂ ਚੌਲਾਂ ਨੂੰ ਰਾਤ ਭਰ ਭਿਉਂ ਕੇ ਰੱਖਾਂਗੇ। ਭਿੱਜਣ ਤੋਂ ਬਾਅਦ ਚੌਲ ਕੁਛ ਇਸ ਤਰ੍ਹਾਂ ਫੁੱਲ ਜਾਣਗੇ। ਹੁਣ ਆਪਾਂ ਇੱਕ ਬਰਤਨ ਲਵਾਂਗੇ, ਉਹਦੇ ਉੱਤੇ ਛਾਨਣੀ ਰੱਖ ਕੇ ਸਾਰਾ ਪਾਣੀ ਕੱਢ ਦੇਵਾਂਗੇ।
ਹੁਣ ਚੌਲਾਂ ਨੂੰ ਸੁਕਾਉਣ ਲਈ ਧੁੱਪ ਵਿੱਚ ਇੱਕ ਸੂਤੀ ਕੱਪੜਾ ਵਿਛਾ ਲਵੋ। ਚੌਲਾਂ ਨੂੰ ਕੱਪੜੇ ਉੱਤੇ ਬਹੁਤ ਹੀ ਪਤਲੀ ਤਹਿ ਵਿੱਚ ਫੈਲਾ ਦਿਓ। ਅੱਜ ਕੱਲ੍ਹ ਧੁੱਪ ਕਾਫੀ ਤੇਜ਼ ਹੁੰਦੀ ਹੈ, ਇਸ ਲਈ 2 ਤੋਂ 2.5 ਘੰਟਿਆਂ ਵਿੱਚ ਚੌਲ ਚੰਗੀ ਤਰ੍ਹਾਂ ਸੁੱਕ ਜਾਣਗੇ। ਜੇ ਤੁਸੀਂ ਚਾਹੋ ਤਾਂ ਪੱਖੇ ਹੇਠਾਂ ਵੀ ਸੁਕਾ ਸਕਦੇ ਹੋ, ਪਰ ਧੁੱਪ ਵਿੱਚ ਇਹ ਵਧੀਆ ਸੁੱਕਦੇ ਹਨ। 2 ਘੰਟਿਆਂ ਬਾਅਦ ਤੁਸੀਂ ਦੇਖੋਗੇ ਕਿ ਚੌਲ ਸੁੱਕ ਕੇ ਬਿਲਕੁਲ ਬਿਲਕੁਲ ਕੱਲੇ-ਕੱਲੇ ਹੋ ਗਏ ਹਨ। ਚੌਲ ਸੁੱਕਣ ਤੋਂ ਬਾਅਦ ਹੁਣ ਅਸੀਂ ਮਿਕਸੀ ਦੇ ਛੋਟੇ ਜੱਗ ਵਿੱਚ ਦੀ ਵਰਤੋਂ ਕਰਾਂਗੇ। ਚੌਲਾਂ ਨੂੰ ਥੋੜ੍ਹਾ-ਥੋੜ੍ਹਾ ਕਰਕੇ ਪੀਸੋ। ਥੋੜ੍ਹਾ-ਥੋੜ੍ਹਾ ਕਰਕੇ ਪੀਸਾਂਗੇ, ਇਸ ਦਾ ਬਰੀਕ ਪਾਊਡਰ ਬਣਾ ਲਵਾਂਗੇ। ਪੀਸਣ ਤੋਂ ਬਾਅਦ ਆਟੇ ਨੂੰ ਤੁਸੀਂ ਚਾਹੋ ਤਾਂ ਛਾਣ ਵੀ ਸਕਦੇ ਹਾਂ। ਜੇਕਰ ਛਾਣਨ ਵੇਲੇ ਕੋਈ ਮੋਟਾ ਦਾਣਾ ਰਹਿ ਜਾਵੇ ਤਾਂ ਉਸ ਨੂੰ ਅਗਲੇ ਗੇੜੇ ਵਿੱਚ ਦੁਬਾਰਾ ਪੀਸ ਲਵੋ। ਇਸੇ ਤਰ੍ਹਾਂ ਸਾਰੇ ਚੌਲਾਂ ਨੂੰ ਪੀਸ ਕੇ ਛਾਣ ਲਵੋ। ਲਓ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਘਰ ਦਾ ਬਣਿਆ ਸ਼ੁੱਧ ਚੌਲਾਂ ਦਾ ਆਟਾ ਤਿਆਰ ਹੈ। ਤੁਸੀਂ ਇਸ ਨੂੰ ਪਾਪੜ, ਚਿਪਸ ਜਾਂ ਹੋਰ ਪਕਵਾਨ ਬਣਾਉਣ ਲਈ ਬੜੇ ਆਰਾਮ ਨਾਲ ਵਰਤ ਸਕਦੇ ਹੋ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।